ਤਸਵੀਰਾਂ ਹੁਸ਼ਿਆਰਪੁਰ ਦੀਆਂ ਹਨ, ਜਿੱਥੇ ਕਿ ਬੀਤੇ ਦਿਨੀ ਗੱਡੀਆਂ 'ਚ ਸਵਾਰ ਕੁਝ ਮੁੰਡਿਆਂ ਵੱਲੋਂ ਚੱਲਦੀ ਬੱਸ ਪੰਜਾਬ ਰੋਡਵੇਜ ਨੂੰ ਅੱਗੇ ਗੱਡੀਆਂ ਲਾ ਕੇ ਭੰਗੜਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਬੱਸ ਵਾਲੇ ਨੂੰ ਅੱਗੇ ਲੰਘਣ ਨਹੀਂ ਦਿੱਤਾ ਗਿਆ। ਜਦੋਂ ਇਹ ਗੱਲਬਾਤ ਹੋਈ ਤਾਂ ਬੱਸ 'ਚ ਸਵਾਰ ਸਵਾਰੀਆਂ ਡਰ ਗਈਆਂ ਤੇ ਕੁਝ ਲੋਕਾਂ ਵੱਲੋਂ ਇਸ ਦੀ ਵੀਡੀਓ ਬਣਾ ਕੇ ਪੁਲਿਸ ਨੂੰ ਭੇਜ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇੱਕ ਗੱਡੀ ਟਰੇਸ ਕਰ ਲਈ ਤੇ ਦੂਜੀ ਗੱਡੀ ਦੀ ਅਜੇ ਤੱਕ ਪਹਿਚਾਣ ਨਹੀਂ ਹੋ ਸਕੀ। ਪੁਲਿਸ ਵੱਲੋਂ ਪਹਿਚਾਣ ਕੀਤੀ ਗੱਡੀ ਵਾਲਿਆਂ ਨੂੰ ਘਰੋਂ ਬੁਲਾ ਕੇ ਸਖਤ ਕਾਰਵਾਈ ਕਰਕੇ ਉਹਨਾਂ ਮੁੰਡਿਆਂ ਨੂੰ ਚੇਤਾਵਨੀ ਦਿੰਦੇ ਹੋਏ ਅੱਗੇ ਤੋਂ ਇੱਦਾਂ ਦਾ ਨਾ ਕਰਨ ਲਈ ਕਿਹਾ ਗਿਆ ਅਤੇ ਇਸ ਦੇ ਨਾਲ ਹੀ ਦੂਜੀ ਗੱਡੀ ਵਾਲਿਆਂ ਨੂੰ ਵੀ ਜਲਦ ਫੜਨ ਦਾ ਦਾਅਵਾ ਕੀਤਾ ਤਾਂ ਜੋ ਅੱਗੇ ਤੋਂ ਇੱਦਾਂ ਦੀ ਕੋਈ ਵੀ ਹਰਕਤ ਨਾ ਕਰੇ।
ਵੀਡੀਓ ਵਾਇਰਲ ਹੋ ਰਹੀ ਹੈ ਕਿ ਬੱਸ ਨੂੰ ਸਾਈਡ ਨਹੀਂ ਦਿੱਤੀ ਜਾ ਰਹੀ, ਕੀ ਮਾਮਲਾ ਹੈ ਇਹਦੇ ਤੇ ਕੀ ਚਲਾਨ ਕੀਤਾ ਗਿਆ ਇਹਦਾ?
ਇਹ ਇਸ ਤਰ੍ਹਾਂ ਸੀਗਾ ਕਿ ਇੱਕ ਬੱਸ ਸੀਗੀ ਰੋਡਵੇ ਦੀ, ਉਹ ਕਰੀਬ ਰਾਤ ਦਾ 11 11:30 ਦਾ ਟਾਈਮ ਸੀਗਾ, ਸਵਾਰੀਆਂ ਵਿੱਚ ਬੈਠੀਆਂ ਸੀ ਤੇ ਉਹ ਆ ਰਹੀ ਸੀਗੀ, ਜਿਹਦੇ ਵਿੱਚ ਲੇਡੀ ਸਵਾਰੀਆਂ ਜਿਹੜੀਆਂ ਉਹ ਜ਼ਿਆਦਾ ਸੀਗੀਆਂ ਤੇ ਉਹ ਦੋ ਗੱਡੀਆਂ ਸੀਗੀਆਂ, ਇੱਕ ਸਕਾਰਪੀਓ ਸੀ, ਇੱਕ ਦੂਜੀ ਕਾਰ ਸੀਗੀ ਵਾਈਟ ਕਲਰ ਦੀ। ਇਹਨਾਂ ਨੇ ਸ਼ਰਾਬ ਪੀਤੀ ਸੀ, ਕੋਈ ਮੈਰਿਜ ਅਟੈਂਡ ਕਰਕੇ ਆ ਰਹੇ ਸੀਗੇ। ਇਹਨਾਂ ਦੋਨਾਂ ਨੇ ਗੱਡੀਆਂ ਜਿਹੜੀਆਂ ਸੀਗੀਆਂ, ਜਿਹੜੀ ਬੱਸ ਹੈ ਉਹਦੇ ਅੱਗੇ ਲਾਤੀਆਂ ਤੇ ਹੌਲੀ ਹੌਲੀ ਚਲਾ ਰਹੇ, ਜਿਹੜੇ ਬੱਸ ਜਦ ਕਿ ਆਪਣੀ ਸਪੀਡ 'ਚ ਆ ਰਹੀ ਸੀ। ਬੱਸ ਵਾਲੇ ਨੇ ਬਹੁਤ ਹਾਰਨ ਮਾਰੇ ਇਹਨਾਂ ਨੂੰ, ਆਵਾਜ਼ਾਂ ਵੀ ਮਾਰਨੀਆਂ ਕਿ ਮੈਨੂੰ ਰਾਹ ਦਿਓ ਅੱਗੇ ਜਾਣ ਵਾਸਤੇ ਵੀ ਲੇਡੀ ਸਵਾਰੀ ਹੈ, ਅਸੀਂ ਟਾਈਮ ਨਾਲ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਣਾ। ਪਰ ਇਹ ਕੀ ਕਰ ਰਹੇ ਸੀ ਕਿ ਭੰਗੜਾ ਪਾ ਰਹੇ ਸੀ ਵਿੱਚ ਤੇ ਗੱਡੀਆਂ ਜਿਹੜੀਆਂ ਹੌਲੀ ਹੌਲੀ ਚਲਾ ਰਹੇ ਸੀ। ਜੇ ਇੱਕ ਕਦੇ ਕੋਈ ਗੱਡੀ ਇੱਕ ਪਿੱਛੇ ਕਰ ਲੈਂਦਾ ਸੀ, ਕਦੇ ਇੱਕ ਅੱਗੇ ਕਰ ਲੈਂਦਾ ਸੀਗਾ, ਕਦੇ ਦੋਨੋਂ ਗੱਡੀਆਂ ਬਰਾਬਰ ਕਰ ਲੈਂਦੇ ਸੀ, ਜਿਹਦੇ ਕਰਕੇ ਜਿਹੜੀਆਂ ਅੰਦਰ ਲੇਡੀਜ਼ ਬੈਠੀਆਂ ਸੀ ਉਹ ਭੈਭੀਤ ਹੋ ਗਈਆਂ ਵੀ ਰਾਤ ਦਾ ਟਾਈਮ ਹੈ, ਸ਼ਾਇਦ ਬੱਸ ਨੂੰ ਰੋਕਣ ਦੀ ਕੋਸ਼ਿਸ਼ ਕਰਨ ਡਏ ਆ ਤੇ ਬੱਸ ਨੂੰ ਰੋਕ ਕੇ ਕੋਈ ਸਾਡੇ ਨਾਲ ਸ਼ਰਾਰਤ ਨਾ ਕਰੇ ਜਾਂ ਕੋਈ ਸਾਡੇ ਕੋਲ ਕੀਮਤੀ ਸਮਾਨ ਹੈ ਉਹ ਨਾ ਖੋਹ ਲਵੇ, ਜਿਹਦਾ ਵਿੱਚ ਦਹਿਸ਼ਤ ਦਾ ਜਿਹੜਾ ਸੀ ਮਾਹੌਲ ਬਣ ਗਿਆ। ਉਹਨਾਂ ਨੇ ਵੀਡੀਓ ਬਣਾਈ, ਵੀਡੀਓ ਬਣਾ ਕੇ ਉਹਨਾਂ ਨੇ ਮੈਨੂੰ ਸੈਂਡ ਕੀਤੀ। ਫਿਰ ਆਪਾਂ ਜਿਹੜੇ ਸੀਨੀਅਰ ਅਫਸਰਾਂ ਨੇ ਉਹਨਾਂ ਦੇ ਨੋਟਿਸ ਵਿੱਚ ਲਿਆ ਕੇ ਜੋ ਉਹਨਾਂ ਦੇ ਲੀਗਲ ਐਕਸ਼ਨ ਸੀ ਉਹ ਲਿਆ ਇਹਨਾਂ ਤੇ।
ਗੱਡੀਆਂ ਨੂੰ ਕਾਬੂ ਕਰ ਲਿਆ ਗਿਆ?
ਬਿਲਕੁਲ ਜੀ, ਇੱਕ ਗੱਡੀ ਆਪਾਂ ਫੜ ਲਈ ਸੀਗੀ, ਜਿਹੜੀ ਗੱਡੀ ਦਾ ਨੰਬਰ ਸਾਨੂੰ ਟਰੇਸ ਹੋ ਗਿਆ ਸੀ। ਦੂਸਰੀ ਗੱਡੀ ਦਾ ਨੰਬਰ ਨਹੀਂ ਟਰੇਸ ਹੋ ਰਿਹਾ, ਉਹਦੇ ਪਿੱਛੇ ਆਪਾਂ ਲੱਗੇ ਆ। ਉਹਨਾਂ ਨੂੰ ਪੁੱਛਿਆ ਬਹੁਤ ਵਾਰੀ, ਉਹ ਦੱਸ ਨਹੀਂ ਰਹੇ। ਅੱਜ ਫਿਰ ਇੱਕ ਟੀਮ ਆਪਾਂ ਭੇਜੀ ਹੈ ਉਸ ਗੱਡੀ ਨੂੰ ਟਰੇਸ ਕਰਨ ਵਾਸਤੇ। ਜਦੋਂ ਗੱਡੀ ਟਰੇਸ ਹੋ ਜਾਂਦੀ ਹੈ ਉਹ ਵੀ ਫੜ ਲੈਣੀ ਅਸੀਂ।